ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ, ਆਪਣਾ ਕੰਮ ਬਾਹਰ ਆਪ ਹੀ ਕਰਨਾ ਪੈਂਦਾ, ਚਾਹ ਬਣਾਉਣੀ ਹੋਵੇ ਚਾਹੇ ਰੋਟੀ ਬਣਾਉਣੀ ਹੋਵੇ। ਅਸੀਂ ਇਹੋ ਗੱਲ ਕਰ ਰਹੇ ਹਾਂ ਵੀ ਜਿਹੜੇ ਲੋਕ ਇੰਡੀਆ ਤੋਂ ਆਉਂਦੇ ਨਵੇਂ ਨਵੇਂ, ਉਹਨਾਂ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਅਤੇ ਉਹਨਾਂ ਨੂੰ ਨਾ ਸ਼ੇਅਰਿੰਗ 'ਚ ਰਹਿਣਾ ਪੈਂਦਾ ਹੈਗਾ। ਅਤੇ ਸ਼ੇਅਰਿੰਗ 'ਚ ਰਹਿਣ ਦੇ ਕੀ ਫਾਇਦੇ ਅਤੇ ਕੀ ਨੁਕਸਾਨ ਹੈ, ਅਸੀਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਦੱਸਦੇ ਹਾਂ। ਅਸੀਂ ਵੀ ਸ਼ੇਅਰਿੰਗ 'ਚ ਰਹੇ ਹਾਂ, ਕਿਉਂਕਿ ਹਰ ਆਦਮੀ ਨੂੰ ਸ਼ੇਅਰਿੰਗ 'ਚ ਰਹਿਣਾ ਪੈਂਦਾ। ਜਿਹਨੇ ਇੰਡੀਆ ਤੋਂ ਆਉਣਾ, ਉਹਦੇ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ। ਇੰਡੀਆ ਦੇ ਪੈਸੇ ਦੀ ਬਰਕਤ ਵੀ ਨਹੀਂ ਹੁੰਦੀ। ਅਗਰ ਤੁਸੀਂ ਉੱਥੋਂ ਇੱਕ ਲੱਖ ਰੁਪਇਆ ਲੈ ਕੇ ਆਉਂਦੇ ਹੋ ਨਾ, ਅਤੇ ਇੱਥੇ ਹਜ਼ਾਰ ਪਾਉਂਡ ਬਣਦਾ, ਅਤੇ ਇੱਥੇ ਹਜ਼ਾਰ ਪਾਉਂਡ ਐਂ ਜਾਂਦਾ ਜਿਵੇਂ ਇੰਡੀਆ ਸੌ ਰੁਪਏ ਜਾਂਦਾ, ਕਿਉਂਕਿ ਹਰ ਚੀਜ਼ ਮਹਿੰਗੀ ਹੈਗੀ ਹੈ। ਫਿਰ ਜਦੋਂ ਆਦਮੀ ਇੰਡੀਆ ਤੋਂ ਆਉਂਦਾ, ਉਹਨੂੰ ਹੋਰ ਜ਼ਿਆਦਾ ਮਹਿੰਗਾਈ ਲੱਗਦੀ ਹੈ, ਕਿ ਉਹਨੇ ਇਨਕਮ ਨਹੀਂ ਕੀਤੀ ਹੁੰਦੀ ਇੱਥੇ, ਉਹਨੇ ਖਰਚਾ ਕੀਤਾ ਹੁੰਦਾ। ਜਦੋਂ ਇੱਥੇ ਇਨਕਮ ਸ਼ੁਰੂ ਹੋ ਜਾਂਦੀ, ਫਿਰ ਤੁਹਾਨੂੰ ਇੱਥੇ ਦੀ ਲਾਈਫ ਨੋਰਮਲ ਲੱਗਣ ਲੱਗ ਪੈਂਦੀ ਹੈ। ਇੰਗਲੈਂਡ ਦੇ ਵਿੱਚ ਤਕਰੀਬਨ ਇੱਕ ਕਮਰੇ 'ਚ ਅੱਜ ਕੱਲ੍ਹ ਸਟੂਡੈਂਟ ਚਾਰ ਚਾਰ ਜਾਂ ਛੇ ਛੇ ਰਹਿ ਰਹੇ ਜੇ। ਹੁਣ ਤੁਸੀਂ ਇਹ ਹਿਸਾਬ ਲਗਾ ਸਕਦੇ ਹੋ ਵੀ ਇੱਕ ਕਮਰਾ ਹੋਏਗਾ ਅਤੇ ਛੇ ਜਾਂ ਚਾਰ ਸਟੂਡੈਂਟ ਰਹਿ ਰਹੇ ਉੱਥੇ, ਇੱਕੋ ਕਿਚਨ ਹੋਏਗੀ, ਇੱਕ ਬਾਥਰੂਮ ਹੋਏਗਾ। ਕਿਸੇ ਵੇਲੇ ਇੱਕ ਮਕਾਨ 'ਚ ਨਾ ਥੱਲੇ ਉੱਪਰ ਕਮਰੇ ਹੁੰਦੇ ਵੇ ਅਤੇ ਦਸ ਦਸ ਬਾਰਾਂ ਬਾਰਾਂ ਆਦਮੀ ਰਹਿੰਦੇ ਵੇ ਜਾਂ ਸਟੂਡੈਂਟ ਰਹਿੰਦੇ ਵੇ। ਕਿੰਨੀ ਮੁਸ਼ਕਿਲ ਹੋਏਗੀ। ਕਿਸੇ ਨੇ ਲੈਟਰੀਨ ਜਾਣਾ ਹੈ, ਬਾਥਰੂਮ ਜਾਣਾ ਹੈ, ਕਿਸੇ ਨੇ ਰੋਟੀ ਬਣਾਉਣੀ, ਕਿਸੇ ਦੀ ਡਿਊਟੀ ਸਵੇਰ ਦੀ ਹੈ, ਕਿਸੇ ਦੀ ਸ਼ਾਮ ਦੀ ਡਿਊਟੀ ਹੈ, ਕਿਸੇ ਦੀ ਰਾਤ ਦੀ ਡਿਊਟੀ ਹੈ, ਅਤੇ ਬੜੀ ਮੁਸ਼ਕਿਲ ਹੁੰਦੀ ਹੈ। ਅਗਰ ਤਾਂ ਜਿਹੜੇ ਤੁਹਾਡੇ ਨਾਲ ਰਹਿੰਦੇ ਪਏ ਵੇ, ਤੁਸੀਂ ਸ਼ੇਅਰ ਕੀਤਾ ਕਮਰਾ, ਚਾਰ ਆਦਮੀ ਜਾਂ ਛੇ ਆਦਮੀ, ਸਾਰਿਆਂ ਦਾ ਸੁਭਾਅ ਮਿਲਦਾ, ਫਿਰ ਤਾਂ ਤੁਹਾਡੀ ਐਡਜਸਟਮੈਂਟ ਬੜੀ ਅੱਛੀ ਹੋ ਜਾਂਦੀ ਹੈ। ਜਾਂ ਤੁਹਾਡੀ ਡਿਊਟੀ ਸੇਮ ਹੈਗੀ ਹੈ, ਸਵੇਰ ਦੀ ਡਿਊਟੀ ਜਾਂ ਰਾਤ ਦੀ ਜਾਂ ਦੁਪਹਿਰ ਦੀ, ਫਿਰ ਕੋਈ ਗੱਲ ਨਹੀਂ। ਅਗਰ ਇੱਕ ਆਦਮੀ ਦੀ ਡਿਊਟੀ ਹੈਗੀ ਸਵੇਰੇ ਛੇ ਤੋਂ ਦੋ ਵਜੇ ਤੱਕ, ਦੂਸਰੇ ਦੀ ਹੈਗੀ ਹੈ ਦੋ ਤੋਂ ਦਸ ਵਜੇ ਤੱਕ, ਅਤੇ ਤੀਸਰੇ ਡਿਊਟੀ ਹੈਗੀ ਰਾਤੀ ਦਸ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ। ਇਹੋ ਜਿਹੀਆਂ ਡਿਊਟੀਆਂ 'ਚ ਫਿਰ ਬੜੀ ਮੁਸ਼ਕਿਲ ਹੁੰਦੀ ਹੈ, ਕਿਉਂਕਿ ਜਿਹਨੇ ਕੰਮ ਤੋਂ ਥੱਕੇ ਆਉਣਾ, ਉਹਨੇ ਆ ਕੇ ਰੋਟੀ ਵੀ ਖਾਣੀ ਹੈ, ਉਹਨੇ ਲਾਈਟ ਵੀ ਜਗਾਉਣੀ ਜੇ ਕੋਈ ਰਾਤ ਨੂੰ ਆਏਗਾ। ਦਿਨੇ ਤਾਂ ਲਾਈਟ ਦੀ ਲੋੜ ਨਹੀਂ ਪੈਂਦੀ। ਹੁਣ ਜਿਹਨੇ ਰਾਤ ਨੂੰ ਕੰਮ 'ਤੇ ਜਾਣਾ, ਉਹਨੂੰ ਦਿਨੇ ਆਰਾਮ ਚਾਹੀਦਾ। ਉਹ ਫਿਰ ਜੇ ਸੁੱਤਾ ਹੈਗਾ ਤਾਂ ਦੂਸਰੇ ਬੰਦੇ ਡਿਸਟਰਬ ਕਰਨਗੇ ਆ ਕੇ। ਕਿਸੇ ਨੇ ਟੀ ਵੀ ਲਾਉਣਾ, ਕਿਸੇ ਨੇ ਮੋਬਾਈਲ ਚਲਾਉਣਾ, ਕਿਸੇ ਨੇ ਰੋਟੀ ਬਣਾਉਣੀ, ਕਿਸੇ ਨੇ ਸਬਜ਼ੀ ਬਣਾਉਣੀ, ਕਿਸੇ ਨੇ ਸਫਾਈ ਕਰਨੀ, ਯਾਨੀ ਕਿ ਹੋਰ ਜਿਹੜੀਆਂ ਰੋਜ਼ ਡੇਲੀ ਯੂਜ਼ ਕਰਦੀਆਂ ਚੀਜ਼ਾਂ ਉਹਨੇ ਕਮਰੇ 'ਚ ਬੈਠ ਕੇ ਯੂਜ਼ ਕਰਨੀਆਂ। ਇੱਕੋ ਕਮਰਾ ਹੋਣਾ, ਉਹਨਾਂ ਦੇ ਬੜੇ ਇਸ ਗੱਲੋਂ ਪੰਗੇ ਪੈਂਦੇ ਵੇ। ਕਈਆਂ ਦੇ ਪੰਗੇ ਪੈਂਦੇ ਵੇ ਵੀ ਖਾਣਾ ਬਣਾਉਣ ਤੋਂ, ਮੈਂ ਖਾਣਾ ਬਣਾਇਆ, ਤੁਸੀਂ ਭਾਂਡੇ ਨਹੀਂ ਸਾਫ਼ ਕੀਤੇ, ਸਮਾਨ ਲਿਆਉਣ ਤੋਂ ਪੰਗਾ ਪੈ ਗਿਆ। ਕਈਆਂ ਨੇ ਦਾਰੂ ਪੀਣੀ ਹੁੰਦੀ ਹੈ, ਦੂਜਾ ਬੰਦਾ ਦਾਰੂ ਨਹੀਂ ਪੀਂਦਾ, ਉਹ ਮੁਸੀਬਤ ਪੈ ਜਾਂਦੀ ਹੈ। ਜੇ ਸਾਰੇ ਪੀਣ ਵਾਲੇ ਤਾਂ ਫਿਰ ਪੀ ਕੇ ਗਲੇ ਝਗੜਾ ਵੀ ਕਰ ਜਾਂਦੇ ਵੇ। ਇਸ ਕਰਕੇ ਇਹ ਚੀਜ਼ਾਂ ਦਾ ਤੁਹਾਨੂੰ, ਅਗਰ ਤੁਸੀਂ ਵੀ ਸ਼ੇਅਰਿੰਗ 'ਚ ਰਹੇ ਹੋ ਤਾਂ ਫਿਰ ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ 'ਚੋਂ ਗੁਜ਼ਰੇ ਹੋਗੇ। ਹੁਣ ਕਈ ਲੋਕ ਸ਼ੇਅਰਿੰਗ 'ਚ ਨਹੀਂ ਰਹਿੰਦੇ, ਇੰਡੀਆ ਤੋਂ ਆਉਂਦੇ ਵੇ, ਉਹਨਾਂ ਘਰਦਿਆਂ ਦੀ ਰੋਟੀ ਪੱਕੀ ਪਕਾਈ ਖਾਧੀ ਹੁੰਦੀ, ਮਾਂ ਦੇ ਹੱਥਾਂ ਦੀ। ਇੱਥੇ ਆ ਕੇ ਮੁਸ਼ਕਿਲ ਹੋ ਜਾਂਦੀ ਹੈ, ਰੋਟੀ ਆਪ ਬਣਾਉਣੀ ਪੈਂਦੀ, ਸਬਜ਼ੀ ਆਪ ਬਣਾਉਣੀ ਪੈਂਦੀ, ਭਾਂਡੇ ਧੋਣੇ ਪੈਂਦੇ ਵੇ, ਕੱਪੜੇ ਸਾਫ਼ ਕਰਨੇ ਪੈਂਦੇ, ਯਾਨੀ ਕਿ ਹਰ ਤਰ੍ਹਾਂ ਦਾ ਕੰਮ ਆਪ ਕਰਨਾ ਪੈਂਦਾ।
ਡਿਊਟੀ ਵੀ ਜਾਣਾ ਪੈਂਦਾ, ਡਿਊਟੀ ਤੋਂ ਵਾਪਸ ਵੀ ਆਉਣਾ ਹੁੰਦਾ, ਬੈਂਕ 'ਚ ਵੀ ਜਾਣਾ, ਕਿਸੇ ਦੀ ਏਜੰਸੀ ਜਾਣਾ ਜੇ ਕੰਮ ਲੱਭਣਾ, ਯਾਨੀ ਕਿ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਉਹਨਾਂ ਸਿਰ 'ਤੇ ਪੈ ਜਾਂਦੀ ਹੈ। ਕਈ ਤਾਂ ਮਾਂ ਪਿਓ ਨੇ ਬੱਚੇ ਨੂੰ ਟ੍ਰੇਨ ਕਰਕੇ ਭੇਜਦੇ ਵੀ ਚਲੋ ਬੱਚੇ ਬਾਹਰ ਜਾ ਕੇ ਤੰਗ ਨਾ ਹੋਵੇ, ਅਤੇ ਕਈ ਵਿਗੜੇ ਬੱਚੇ ਹੁੰਦੇ ਵੀ ਉੱਥੇ ਪਰਵਾਹ ਨਹੀਂ ਕਰਦੇ, ਉਹ ਕੁਛ ਨਹੀਂ ਹੁੰਦਾ, ਜਾ ਕੇ ਮੈਂ ਕਰ ਲਵਾਂਗਾ, ਕੁਛ ਨਹੀਂ ਹੁੰਦਾ, ਉਹ ਪਰਵਾਹ ਨਹੀਂ ਕਰਦੇ। ਬਾਹਰ ਆ ਕੇ ਪਹਿਲੇ ਦਿਨ ਤੋਂ ਮੁਸੀਬਤ ਸ਼ੁਰੂ ਹੋ ਜਾਂਦੀ ਹੈ। ਕਿਸੇ ਤੁਸੀਂ ਭੈਣ ਭਰਾ ਕੋਲ ਦੋ ਚਾਰ ਦਿਨ ਰਹੋਗੇ, ਕਿੰਨੇ ਦਿਨ ਰੁਕੋਗੇ? ਕਿਉਂਕਿ ਖੁਦ ਹੀ ਬੰਦਾ ਸੋਚਦਾ ਨਹੀਂ ਵੀ ਮੈਂ ਕਿਸੇ 'ਤੇ ਬੋਝ ਨਹੀਂ ਬਣਨਾ, ਮੈਂ ਆਪਣਾ ਆਪ ਸੰਭਾਲਾਂ। ਜੇ ਮੈਂ ਘਰੋਂ ਆ ਹੀ ਗਿਆ ਇੰਡੀਆ ਤੋਂ, ਅਤੇ ਜਿੰਨੀ ਛੇਤੀ ਤੁਸੀਂ ਆਪਣੇ ਆਪ ਨੂੰ ਸੰਭਾਲ ਲਓਗੇ, ਉਨੀ ਛੇਤੀ ਤੁਸੀਂ ਸੈੱਟ ਹੋ ਜਾਓਗੇ। ਅਤੇ ਜੇ ਤੁਸੀਂ ਰਿਸ਼ਤੇਦਾਰਾਂ ਦੀ ਸਾਰੀ ਗੱਲ ਸੁੱਟੀ ਹੋਏਗੀ ਨਾ, ਸਭ ਕੁਝ ਉਹੀ ਕਰੇ, ਫਿਰ ਤੁਸੀਂ ਕਦੀ ਜ਼ਿੰਦਗੀ ਸੈੱਟ ਨਹੀਂ ਹੋਣਾ। ਰੂਮ ਸ਼ੇਅਰਿੰਗ 'ਚ ਫਾਇਦੇ ਕੀ ਹੈਗੇ ਵੀ ਵੀ ਤੁਸੀਂ ਇਕੱਲਾਪਨ ਨਹੀਂ ਮਹਿਸੂਸ ਕਰਦੇ। ਜਿਨ੍ਹਾਂ ਦੋਸਤਾਂ ਨਾਲ ਤੁਸੀਂ ਰਹਿੰਦੇ ਹੋ, ਉਹਨਾਂ ਕੋਲ ਤੁਹਾਨੂੰ ਬੜੀ ਨੌਲੇਜ ਮਿਲ ਜਾਂਦੀ। ਕਈ ਤੁਹਾਡੇ ਤੋਂ ਪੁਰਾਣੇ ਰਹਿੰਦੇ ਵੇ, ਉਹਨਾਂ ਨੇ ਤੁਹਾਨੂੰ ਕਾਫੀ ਗਾਈਡ ਕਰ ਦੇਣਾ ਇੰਗਲੈਂਡ ਬਾਰੇ ਜਾਂ ਜਿਹੜੀ ਵੀ ਤੁਸੀਂ ਕੰਟਰੀ ਰਹਿ ਰਹੇ ਹੋ, ਤੁਹਾਨੂੰ ਦੱਸਣਾ ਕੰਮ ਕਿਵੇਂ ਲੱਭਣਾ। ਅਗਰ ਤੁਹਾਨੂੰ ਲੈਂਗੁਏਜ ਦੀ ਪ੍ਰੋਬਲਮ ਹੈ ਨਾ, ਤੁਹਾਡੀ ਉਹ ਵੀ ਹੈਲਪ ਕਰ ਦੇਣੀ ਹੈ। ਅਗਰ ਤੁਸੀਂ ਟੈਕਸੀ ਕਰਨੀ ਹੈ, ਕਿਤੇ ਆਉਣਾ ਜਾਣਾ, ਸ਼ੇਅਰਿੰਗ ਹੋ ਜਾਣਾ। ਜਿਹੜਾ ਘਰ ਦਾ ਤੁਸੀਂ ਸਮਾਨ ਲਿਆਉਣਾ, ਉਹ ਵੀ ਸ਼ੇਅਰਿੰਗ 'ਚ ਹੋ ਜਾਣਾ ਹੈਗਾ। ਕੋਈ ਤੁਹਾਡਾ ਵਾਈਫਾਈ ਹੈ, ਉਹ ਵੀ ਸ਼ੇਅਰਿੰਗ 'ਚ ਹੋ ਜਾਣਾ। ਕੋਈ ਗੈਸ ਹੈ, ਇਲੈਕਟ੍ਰੀਸਿਟੀ, ਕੋਈ ਬਿੱਲ ਭਰਨਾ, ਉਹ ਵੀ ਤੁਹਾਡਾ ਸ਼ੇਅਰਿੰਗ 'ਚ ਹੋ ਜਾਣਾ। ਇਸ ਕਰਕੇ ਤੁਹਾਨੂੰ ਮੁਸ਼ਕਿਲ ਨਹੀਂ ਹੁੰਦੀ। ਬਸ ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਤੁਹਾਡੀ ਦੋਵਾਂ ਦੀ ਰਾਸ਼ੀ ਮਿਲ ਜੇ, ਜਾਂ ਚਾਰ ਆਦਮੀ ਰਹਿ ਰਹੇ, ਜਾਂ ਭਾਵੇਂ ਲੜਕੀਆਂ ਭਾਵੇਂ ਲੜਕੇ ਵੀ, ਕੋਈ ਵੀ ਰਹਿ ਰਵੇ, ਅਗਰ ਤੁਹਾਡਾ ਸੁਭਾਅ ਮਿਲ ਗਿਆ ਤਾਂ ਫਿਰ ਤਾਂ ਕੋਈ ਗੱਲ ਨਹੀਂ, ਅਤੇ ਜੇ ਤੁਹਾਡਾ ਸੁਭਾਅ ਨਹੀਂ ਮਿਲਿਆ ਫਿਰ ਜ਼ਿਆਦਾ ਚਿਰ ਨਹੀਂ ਚੱਲਦੀ। ਅਸੀਂ ਬੜੇ ਘਰ ਵੇਖੇ ਵੇ, ਲੜਾਈਆਂ ਝਗੜੇ ਵੇਖੇ ਵੇ। ਇਹ ਅਸੀਂ ਦੋ ਫੈਮਲੀਆਂ ਨੂੰ ਜਾਣਦੇ ਹਾਂ, ਬੜਾ ਪਿਆਰ ਸੀ ਸਟਾਰਟਿੰਗ 'ਚ, ਛੇ ਮਹੀਨੇ ਬੜੇ ਪਿਆਰ ਨਾਲ ਰਹੇ। ਛੇ ਮਹੀਨਿਆਂ ਬਾਅਦ ਦੋਵਾਂ ਦੀ ਲੜਾਈ ਹੋ ਗਈ ਅਤੇ ਉਹਨਾਂ ਨੂੰ ਘਰ ਵੀ ਵੱਖਰਾ ਲੈਣਾ ਪੈ ਗਿਆ। ਇਸ ਕਰਕੇ ਚੀਜ਼ਾਂ ਦਾ ਖਾਸ ਖਿਆਲ ਰੱਖੋ ਬਾਹਰ ਆਉਣ ਲੱਗਿਆਂ। Thank you very much.